ਅੱਜ ਲੁਧਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਦੀ ਮੀਟਿੰਗ ਹੋਈ। ਉੱਥੇ ਉਹਨਾਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਵੱਡਾ ਐਲਾਨ ਕੀਤਾ ਹੈ। ਉਹਨਾਂ ਦੇ ਵੱਲੋਂ ਦੱਸ ਦਿੰਦੇ ਹਾਂ ਕਿ 4 ਜਨਵਰੀ ਨੂੰ ਟੋਹਾਣਾ ਤੇ 9 ਜਨਵਰੀ ਨੂੰ ਮੋਗਾ ਦੇ ਵਿੱਚ ਮਹਾਪੰਚਾਇਤ ਕਰਨ ਦਾ ਐਲਾਨ ਕੀਤਾ ਗਿਆ ਤੇ ਇਸੇ ਤਹਿਤ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਪੂਰੀ ਹਮਾਇਤ ਕਰਦੇ ਹਾਂ। ਅੱਗੇ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਮੋਰਚੇ ਵੱਖੋ ਵੱਖ ਹੋ ਸਕਦੇ ਨੇ, ਪਰ ਉਹਨਾਂ ਦੀ ਲੜਾਈ ਇੱਕ ਆ। ਸੁਣੋ ਇਸ ਤੋਂ ਬਾਅਦ ਹੋਰ ਕਿਸਾਨ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ। ਅੱਜ
ਅਸੀਂ ਅੱਜ ਪੰਜਾਬ ਦੀਆਂ ਸੰਯੁਕਤ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਨੇ ਦੋ ਪ੍ਰੋਗਰਾਮ ਦਿੱਤੇ ਹੈ। ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੋਹਾਣੇ ਦੇ ਵਿੱਚ 4 ਤਰੀਕ ਨੂੰ, ਯਾਨੀ ਕੱਲ੍ਹ ਨੂੰ ਮਹਾਪੰਚਾਇਤ ਕਰ ਰਹੇ ਹਾਂ। ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਪੰਚਾਇਤ ਕਰ ਰਹੇ ਹਾਂ, ਬਹੁਤ ਵੱਡੀ। ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ, ਉਹਨੂੰ ਰੱਦ ਕਰਾਉਣ ਦੀ ਖਾਤਰ, ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ, ਦੂਜੇ ਉਹ ਟੇਢੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ, ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ ਨੇ। ਦੂਜਾ ਇਹ ਹੈ ਵੀ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਨੂੰ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ, ਦਿੱਲੀ ਜਾਣ ਤੋਂ, ਉਹਨਾਂ ਦੇ ਜਮਹੂਰੀ ਹੱਕ ਨੂੰ ਕੁਚਲਿਆ। ਉਹ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੀ ਨਿੰਦਾ ਕਰਦੇ ਹਾਂ। ਤੀਜਾ ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਅੱਜ ਮੇਰੇ ਖਿਆਲ 'ਚ 38ਵਾਂ 39ਵਾਂ ਦਿਨ ਹੈ ਤੇ ਉਹਨੂੰ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ, ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਮੂਹਰੇ ਲਾਇਆ ਹੋਇਆ। ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ, ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ, ਤੇ ਸਟੇਟ ਨੇ ਦਬਾਅ ਦੇ ਰਿਹਾ ਪੰਜਾਬ ਗੌਰਮੈਂਟ ਤੇ ਵੀ ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਜਾਣੀ ਨਾ ਹਰਿਆਣਾ ਸਰਕਾਰ ਨੂੰ ਨਾ ਹੀ ਕੇਂਦਰ ਸਰਕਾਰ ਨੂੰ। ਸੋ ਕੋਰਟ ਇਹ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੇ ਭਾਈ, ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਜਾਂ ਤੁਸੀਂ ਇਹਨਾਂ ਦੀ ਜੇ ਮੀਟਿੰਗ ਸੱਦਦੇ ਨੇ, ਉਹ ਮੀਟਿੰਗ ਦੀ ਗੱਲ ਕਰਦੇ ਨੇ, ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ? ਜਾਣੀ ਇਹ ਗੈਰ ਜ਼ਿੰਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ, ਕੇਂਦਰ ਸਰਕਾਰ ਬਿਲਕੁਲ ਚੁੱਪ ਹੈ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ ਹੈ। ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਹਾਂ ਤੇ ਅਗਲੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖਾਂਗੇ, ਹਾਲਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਸੀਂ। ਅਗਲੀ ਮੀਟਿੰਗ ਅਸੀਂ ਫਿਰ ਸੋਚ ਕੇ ਕੋਈ ਐਲਾਨ ਕਰਾਂਗੇ ਤੇ ਇਹਨਾਂ ਤੇ ਅਸੀਂ ਲੜਾਈ ਵਿੱਢੀ।
ਸੁਪਰੀਮ ਕੋਰਟ ਦੀ ਬੈਠਕ ਦੇ ਨਾਲ
ਸਾਨੂੰ ਸਾਰਿਆਂ ਨੂੰ ਬੋਲਣਾ।
ਹਾਂ,
ਇੱਕ ਸਾਨੂੰ ਸਾਰਿਆਂ ਨੂੰ ਬੋਲਣਾ।
ਬਾਅਦ ਕੁਐਸਚਨ ਬਾਅਦ ਚ ਕਰਨੇ ਸਾਰੇ।
ਦੋ ਵੱਡੇ ਪ੍ਰੋਗਰਾਮ ਅਸੀਂ ਕਰ ਰਹੇ ਹਾਂਗੇ। ਇੱਕ ਤਰ੍ਹਾਂ ਸਮਝ ਲਓ ਜਿਹੜਾ ਅੰਦੋਲਨ ਚੱਲ ਰਿਹਾ ਹੈ ਉਹਦੀ ਹਮਾਇਤੀ ਹੈ।
ਚਾਹੇ ਅਸੀਂ ਪੰਜਾਬ 'ਚ ਵੱਡੇ ਇਕੱਠ ਕਰ ਰਹੇ ਹਾਂ ਚਾਹੇ ਲੜ ਰਹੇ ਹਾਂ, ਅਸੀਂ ਦੋਸ਼ੀ ਸਮਝਦੇ ਹਾਂ ਹਰਿਆਣਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਉਹ ਮਤਲਬ ਉੱਧਰ ਸਾਡੀਆਂ ਕੋਰਟਾਂ ਵੀ ਉੱਧਰ ਮੂੰਹ ਨਹੀਂ ਕਰਦੀਆਂ, ਉਹ ਇਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀਆਂ। ਅਸੀਂ ਕਹਿੰਦੇ ਹਾਂ ਉਹ ਸੈਂਟਰ 'ਤੇ ਦਬਾਅ ਪਾਉਣ, ਸੈਂਟਰ ਉਸ ਕਿਸਾਨਾਂ ਦੀ ਗੱਲ ਸੁਣੇ। ਇੱਕ ਡੱਲੇਵਾਲ ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਹੈ, ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ। ਇਹ ਆਈ ਆ ਸਾਰੇ ਬਸ ਵੀ ਸਰਕਾਰ ਮਤਲਬ ਉਹਦੇ ਨਾਲ ਗੱਲਬਾਤ, ਸਰਕਾਰ ਦਾ ਕੀ ਭਾਰ ਲੱਗਦਾ? ਗੱਲਬਾਤ ਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ, ਉਹਦੀ ਜਾਨ ਬਚੇ। ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਆ ਵੀ ਡੱਲੇਵਾਲ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਸੈਂਟਰ ਸਰਕਾਰ ਨੂੰ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਇਹ ਤੇ ਸਾਡਾ ਸਾਰਾ ਜ਼ੋਰ ਲੱਗਿਆ। ਅਗਲੀ ਗੱਲ, ਪੰਜਾਬ ਸਰਕਾਰ ਨਹਿਰਾਂ ਪੱਕੀਆਂ ਕਰ ਰਹੀ ਹੈ ਥੱਲਿਓਂ। ਜੇ ਨਹਿਰਾਂ ਪੱਕੀਆਂ ਹੋਣਗੀਆਂ, ਧਰਤੀ ਦੇ ਵਿੱਚ ਪਾਣੀ ਨਹੀਂ ਜਾਣਾ, ਥੱਲਾ ਪਾਣੀ ਹੋਰ ਥੱਲੇ ਥੱਲੇ ਜਾਣਾ। ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਕੋਈ ਨਹਿਰਾਂ ਪੱਕੀਆਂ ਕਰਨ ਦੀ ਲੋੜ ਨਹੀਂ, ਨਾ ਲਾਮਾ ਤੋਂ ਨਾ ਕਿਤੋਂ ਹੋਰ, ਉਹ ਕੱਚੀਆਂ ਚੱਲਣੀਆਂ ਚਾਹੀਦੀਆਂ। ਜੇ ਕੱਚੀਆਂ ਨਹਿਰਾਂ ਚੱਲਣਗੀਆਂ, ਜਿਹੜੇ ਬੋਰ ਸਾਡੇ ਉਹਦੇ ਲਵੇ ਲੱਗੇ ਹੁੰਦੇ ਨੇ, ਤਾਂ ਉਹਦਾ ਸਾਡਾ ਪਾਣੀ ਵਧੀਆ ਹੁੰਦਾ, ਤੇ ਜੇ ਪੱਕੇ ਹੋ ਗਏ ਮੁੜ ਕੇ ਉਹ ਪਾਣੀ ਲੱਗਣਾ ਹੀ, ਉਹਦੀ ਅਸੀਂ ਨਿਖੇਧੀ ਕਰਦੇ ਹਾਂ।
ਸਾਥੀਓ,
ਕੇਂਦਰ ਸਰਕਾਰ ਤੋਂ ਅਸੀਂ ਰੱਦ ਕਰਾ ਕੇ ਆਏ ਸਾਂ, ਉਹਨੂੰ ਟੇਢੇ ਢੰਗ ਨਾਲ ਸਟੇਟਾਂ 'ਤੇ ਪਾ ਕੇ ਜਿਹੜੀ ਕੇਂਦਰ ਸਰਕਾਰ ਦਬਾਅ ਬਣਾ ਰਹੀ ਆ, ਉਹ ਜਿਹੜੀ ਸਟੇਟਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਹ ਕਾਨੂੰਨ ਰੱਦ ਕਰਕੇ ਤੇ ਕੇਂਦਰ ਸਰਕਾਰ ਨੂੰ ਘਲਾਇਆ ਜਾਵੇ ਤੇ ਜਿਹੜੀ ਖੇਤੀ ਨੀਤੀ ਆ ਉਹ ਕਿਸਾਨਾਂ ਦੇ ਹੱਕ ਵਿੱਚ ਤਿਆਰ ਕੀਤੀ ਜਾਵੇ, ਕਿਉਂਕਿ ਖੇਤੀ ਜਿਹੜੀ ਆ ਇੱਕ ਅਰਥਚਾਰਾ ਇੱਕ ਜਿਹੜਾ ਚੱਲਦਾ, ਕਿਉਂਕਿ ਜੇ ਕਿ ਖੇਤੀ ਦਾ ਕਾਨੂੰਨ ਗਲਤ ਬਣੂਗਾ ਤੇ ਇਹ ਕਿਸਾਨ ਜਿਹੜੇ ਆ ਬਹੁਤ ਮੰਦਭਾਗੀ ਜਾਣਗੇ। ਇਸ ਕਰਕੇ ਸੰਘਰਸ਼ ਵੱਡੇ ਕਰਨੇ ਪੈਣਗੇ ਤੇ ਇਸ ਨਾਲ ਜਿਹੜਾ ਖੇਤੀ ਕਾਨੂੰਨ ਆ ਇਹਨੂੰ ਰੱਦ ਕੀਤਾ ਜਾਵੇ।
ਚੱਲ ਸਰ, ਕਰੋ ਸਵਾਲ।
ਇਹ ਮੀਡੀਆ ਕਰਮੀਆਂ ਦਾ ਜਿਹਨੇ ਵੱਡੀ ਗਿਣਤੀ 'ਚ ਤੁਸੀਂ ਆਏ ਹੋ, ਇਸ ਲਈ ਸੰਯੁਕਤ ਕਿਸਾਨ ਮੋਰਚੇ ਦੀ ਪ੍ਰੈਜ਼ੀਡੀਅਮ ਵੱਲੋਂ ਤੁਹਾਡਾ ਬਹੁਤ ਜੀ ਆਇਆਂ, ਧੰਨਵਾਦ। ਮੇਰੇ ਤੋਂ ਪਹਿਲਾਂ ਸਾਥੀ ਉਗਰਾਹਾਂ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀਆਂ ਦੋ ਮਹਾਪੰਚਾਇਤਾਂ ਕਰ ਰਹੇ ਹਾਂ ਟੋਹਾਣੇ ਦੇ ਵਿੱਚ, ਉਹ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਉਹਦੀ ਤਿਆਰੀ ਦੇ ਸੰਬੰਧ ਵਿੱਚ ਹੀ ਅੱਜ ਦੀ ਮੀਟਿੰਗ ਰੱਖੀ ਹੈ। ਟੋਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸ਼ਾਮਲ ਹੋਣਗੇ, ਬਾਕੀ ਹਰਿਆਣੇ ਦੇ ਸਾਥੀ। ਔਰ ਜਿਹੜੀ ਮੋਗਾ ਦੇ ਵਿੱਚ ਹੋ ਰਹੀ ਹੈ, ਸਮੁੱਚੇ ਪੰਜਾਬ ਦੇ ਉਸ ਤੋਂ ਹੋ ਰਹੀ ਹੈ ਐਂਗਲ ਤੋਂ, ਇੱਥੇ ਬੜੀ ਤਿਆਰੀ ਹੈ ਜਿਹੜੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। 6 ਤਰੀਕ ਨੂੰ ਪ੍ਰਬੰਧਕੀ ਕਮੇਟੀ ਤੇ ਪ੍ਰੈਸ ਕਮੇਟੀ ਦੀ ਮੋਗਾ ਦੇ ਵਿੱਚ ਅਸੀਂ ਹੰਗਾਮੀ ਮੀਟਿੰਗ ਸੱਦ ਲਈ ਹੈ। ਤੇ ਇਹਦੇ ਕਿਉਂ ਕੀਤੀਆਂ ਜਾ ਰਹੀਆਂ ਨੇ, ਉਹ ਜਿਹੜਾ ਕੁਛ ਦੱਸਿਆ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜਿਹੜਾ ਮਰਨ ਵਰਤ ਨੂੰ ਲੈ ਕੇ ਸਰਕਾਰ ਨੇ ਆਪਣੇ ਆਪ ਨੂੰ ਪਾਸਾ ਵੱਟਿਆ ਹੋਇਆ ਕੇਂਦਰ ਨੇ, ਔਰ ਹਰਿਆਣਾ ਵੀ ਇੱਕ ਤਰ੍ਹਾਂ ਨਾਲ ਬੜੀ ਕੀਤਾ ਹੈ। ਇਹਦੇ ਵਿੱਚ ਜਿਹੜਾ ਸਾਡਾ ਮਾਨਯੋਗ ਸੁਪਰੀਮ ਕੋਰਟ ਹੈ, ਉਹ ਜਿਹੜਾ ਰੋਲ ਨਿਭਾ ਰਿਹਾ ਕੇਂਦਰ ਸਰਕਾਰ ਦਾ, ਉਹਨਾਂ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਜਿਵੇਂ ਕਿ ਮੰਨਿਆ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਕਿ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਸ ਲਈ ਉਹਨਾਂ ਨੂੰ ਡਾਇਰੈਕਸ਼ਨ ਜਿਹੜਾ ਹੈ ਕੇਂਦਰ ਸਰਕਾਰ ਨੂੰ ਕੱਢਣੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਉੱਤੇ ਡੱਲੇਵਾਲ ਸਾਹਿਬ ਨਾਲ ਗੱਲ ਕਰੇ ਤੇ ਉਹਨਾਂ ਦਾ ਜਿਹੜਾ ਅਨਸ਼ਨ ਹੈ ਤਾਂ ਕਿ ਉਹਨਾਂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕੇ, ਔਰ ਜਿਹੜੀਆਂ ਦੂਸਰੀਆਂ ਰਹਿੰਦੀਆਂ ਅੰਦੋਲਨ ਵੇਲੇ ਦੀਆਂ ਰਹਿੰਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਕਰਜ਼ਾ ਮਾਫੀ ਦੀ ਮੰਗ ਹੈ, ਉਹਨੂੰ ਵੀ ਵਿਚਾਰਿਆ ਜਾਵੇ, ਉਹਦੇ 'ਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਰਲ ਕੇ ਲੈਣ। ਇਹ ਸਾਡੀਆਂ ਮੰਗਾਂ ਨੇ। ਔਰ ਲਖੀਮਪੁਰ ਖੀਰੀ ਦਾ ਜਿਹੜੇ ਸਾਡੇ ਦੋਸ਼ੀ ਨੇ ਅਜੇ ਟੈਨੀ ਮਿਸ਼ਰਾ ਤੇ ਅਸੀਸ ਮਿਸ਼ਰਾ, ਉਹਨਾਂ ਨੂੰ ਵੀ ਬਣਦੀ ਸਜ਼ਾ ਦਿਵਾਉਣ ਦੇ ਵਿੱਚ ਕੋਰਟਾਂ ਜਿਹੜੀਆਂ ਹੈਗੀਆਂ ਨੇ ਡਿਲੇ ਹੋ ਰਿਹਾ ਹੈ, ਇਸ ਲਈ ਉਹ 'ਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਔਰ ਅਗਲੀ ਗੱਲ ਜਿਹੜੀ ਹੈਗੀ ਹੈ ਮਾਨਸਾ ਸਾਹਿਬ ਨੇ ਕੀਤੀ ਹੈ ਪਾਣੀਆਂ ਦੇ ਨੂੰ ਲੈ ਕੇ, ਜਿਹੜਾ ਸਰਹੰਦ ਕਨਾਲ ਸਿਸਟਮ ਹੈ ਉਹਦੇ ਆਲੇ ਦੁਆਲੇ ਜਿਹੜੀ ਹੈ ਕੰਕਰੀਟ ਦੀਆਂ ਕੰਧਾਂ ਉਸਾਰੀਆਂ ਜਾ ਰਹੀਆਂ ਨੇ, ਉਹਦੇ ਗਾਹਾਂ ਸਿਸਟਮ ਦੇ ਨਾਲ ਪੰਜ ਉਹਦੀਆਂ ਬ੍ਰਾਂਚਾਂ ਨੇ, ਸਾਰੇ ਪੰਜਾਬ ਦੇ ਵਿੱਚ ਉਹਦਾ ਜਾਲ ਫੈਲਿਆ ਹੋਇਆ, ਲੱਖਾਂ ਟਿਊਬਵੈੱਲ ਜਿਹੜੇ ਹੈਗੇ ਨੇ ਉਹਦੇ ਕਿਨਾਰਿਆਂ 'ਤੇ ਲੱਗੇ ਹੋਏ ਨੇ। ਜੇਕਰ ਉਹ ਇਸ ਤਰ੍ਹਾਂ ਪੱਕਾ ਹੋ ਜਾਣਗੇ, 10% ਜਿਹੜਾ ਰੀਚਾਰਜਿੰਗ ਜ਼ਮੀਨ ਦੇ ਵਿੱਚ ਹੋਣਾ ਉਹ ਖਤਮ ਹੋ ਜਾਏਗਾ ਅਤੇ ਉਹ ਟਿਊਬਵੈੱਲ ਨੇ ਜਿਹੜੇ ਉਹ ਬੇਅਸਰ ਹੋ ਜਾਣਗੇ, ਸੁੱਕ ਜਾਣਗੇ। ਇਸ ਲਈ ਕਿਸਾਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ, ਪੰਜਾਬ ਦੇ ਅਰਥਚਾਰੇ ਦਾ ਵੀ ਨੁਕਸਾਨ ਹੋਣਾ। ਇਸ ਲਈ ਕਿਸਾਨ ਮੋਰਚੇ ਦੀ ਪੰਜਾਬ ਦੀ ਮੰਗ ਹੈ ਕਿ ਉਹ ਜਿਹੜਾ ਕਾਰਵਾਈ ਹੈ ਉਹਨੂੰ ਤੁਰੰਤ ਰੋਕਿਆ ਜਾਵੇ ਅਤੇ ਇਹੋ ਜਿਹੀ ਕਾਰਵਾਈ ਜੋ ਕਿਸਾਨੀ ਦਾ ਨੁਕਸਾਨ ਕਰਦੀ ਆ ਉਹ ਤੋਂ ਬਿਲਕੁਲ ਉਹਨੂੰ ਬੰਦ ਕੀਤਾ ਜਾਵੇ। ਔਰ ਅਗਲੀ ਜਿਹੜੀ ਗੱਲ ਹੈਗੀ ਆ, ਜੋ ਇਹ ਨਵਾਂ ਖੇਤੀ ਮਾਰਕੀਟਿੰਗ ਦਾ ਜਿਹੜਾ ਖਰੜਾ ਹੈ, ਉਹ ਖਰੜਾ ਜਿਹੜਾ ਉਹਦਾ ਖਰੜਾ ਹੈ ਉਹਨੂੰ ਵੀ ਰੱਦ ਕੀਤਾ ਜਾਵੇ। ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਉਸ ਖਰੜੇ ਨੂੰ ਰੱਦ ਕਰੇ, ਔਰ ਕਿਉਂਕਿ ਖੇਤੀ ਦਾ ਵਿਸ਼ਾ ਹੈ, ਕੇਂਦਰ ਦਾ ਨਹੀਂ ਹੈਗਾ, ਪੰਜਾਬ ਦਾ ਖੇਤੀ ਪੰਜਾਬ ਰਾਜਾਂ ਦਾ ਵਿਸ਼ਾ ਹੈ। ਇਹ ਜਿਹੜਾ ਪੰਜਾਬ ਸਰਕਾਰ ਹੈ ਜਾਂ ਪੰਜਾਬ ਅਸੈਂਬਲੀ ਦੇ ਵਿੱਚ ਇਹ ਮਤਾ ਪਾਸ ਕਰੇ ਕਿ 23 ਫਸਲਾਂ 'ਤੇ ਜਿਹੜੀ ਹੈ ਪੰਜਾਬ ਸਰਕਾਰ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਹੈ C2 + 50% ਉਹਦੇ ਆਧਾਰ 'ਤੇ।